ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar ਤੇ ਅੱਜ ਅਸੀਂ ਚੱਲੇ ਆਂ ਜੰਡਿਆਲੇ ਕੰਬਲ ਲੈਣ। ਆਹ ਬੈਠੇ ਆ ਜੀ ਸਾਡੇ ਘਰ ਦੇ ਤੇ ਅਸੀਂ ਚੱਲੇ ਆਂ ਕੰਬਲ ਲੈਣ, ਚੱਲੇ ਅਸੀਂ ਕੰਬਲ ਲੈਣ। ਇੱਥੇ ਚੱਲੇ ਅਸੀਂ ਕੰਬਲ ਲੈਣ। ਵਧੀਆ ਕੰਬਲ ਲਏ ਆ, ਵਧੀਆ ਕੰਬਲ ਲਏ। ਨਹੀਂ ਨਹੀਂ, ਚਾਹ ਨਹੀਂ ਪੀਣੀ, ਬਾਏ। ਚਲੋ ਜੀ ਚਲੋ। ਹਾਂਜੀ ਹਾਂਜੀ, ਹੌਲੀ ਹੌਲੀ ਜਾਣਾ। ਇਹ ਆ ਜੀ ਆਪਣਾ ਜਹਾਜ਼, ਸ਼ੇਰੇ ਵੀਰ ਦਾ ਜਹਾਜ਼। ਸ਼ੇਰੇ ਵੀਰ ਨੂੰ ਪੁੱਛਿਆ ਤੇ ਉਹਨਾਂ ਨੇ ਨਾਂਹ ਨਹੀਂ ਕੀਤੀ, ਉਸੇ ਵੇਲੇ ਫੜਾਤਾ ਉਹਨਾਂ ਨੇ। Thank you ਸ਼ੇਰੇ ਵੀਰ ਜੀ। ਲਓ ਜੀ, ਆਹ ਵਾ ਚਾਰ ਤੋੜੇ ਖਰੀਦੇ ਆ ਕੰਬਲਾਂ ਦੇ ਤੇ ਤੁਹਾਨੂੰ ਕੰਬਲ ਚੈੱਕ ਕਰਾ ਦਿੰਦੇ ਆ। ਤੁਹਾਨੂੰ ਕੰਬਲ ਚੈੱਕ ਕਰਾਉਂਦੇ ਆ। ਕਰਾਈਂ ਚੈੱਕ ਇੱਧਰ ਕੰਬਲ।
ਵਧੀਆ ਹੈਵੀ ਕੁਆਲਿਟੀ ਲਈ ਆਪਾਂ। ਦੇਣੀ ਤੇ ਵਧੀਆ ਦੇਣੀ।
ਇਹ ਕੰਬਲ ਤੇ ਬੜੇ ਵਧੀਆ ਵਾ ਤੇ।
ਏਦਾਂ ਦੇ ਘਰਾਂ 'ਚ ਰੱਖੀ ਦੇ।
ਕਿੰਨੇ? ਚਾਰ ਤੋੜੇ। ਇਹ ਹੈਗੇ ਆ ਸ਼੍ਰੀ ਗਣੇਸ਼ ਵਾਲੇ ਜੰਡਿਆਲੇ, ਇਹਨਾਂ ਤੋਂ ਖਰੀਦੇ ਆਪਾਂ ਸਾਰੇ ਕੰਬਲ। ਆਹ ਜੀ ਲਾਡੀ ਦੀ ਹੱਟੀ ਜੰਡਿਆਲਾ। ਲਓ ਜੀ, ਆਹ ਆਪਾਂ ਖਰੀਦ ਲਏ ਆ ਕੰਬਲ। ਬੰਨ੍ਹ ਤੇ ਆ ਵੀ ਜਿਹੜਾ ਹੌਲੀ ਹੌਲੀ ਖੜਾਂਗੇ ਗੱਡੀ ਨੂੰ। ਲਓ ਜੀ, ਲੈ ਆਏ ਆਂ ਅਸੀਂ ਕੰਬਲ ਤੇ ਹੁਣ ਰੱਖਾਂਗੇ ਇੱਧਰ ਆਪਣੇ ਘਰੇ। ਇਹ ਕੰਬਲ ਅਸੀਂ ਲੈ ਆਣ ਕੇ ਇੱਥੇ ਰੱਖ ਲਏ ਆ ਸੇਫ ਜਗ੍ਹਾ ਤੇ। ਤੇ ਇੱਕ ਭੈਣ ਸਾਡੀ ਆਈ ਸੀ ਬਾਹਰ, ਉਹ ਕਹਿੰਦੀ ਆ ਵੀ ਇੱਕ ਹੈਂਡੀਕੈਪ ਆ, ਉਹਨਾਂ ਨੂੰ ਕੰਬਲ ਦੀ ਲੋੜ ਆ, ਨਾ ਤਾਂ ਤੁਰਿਆ ਜਾਂਦਾ ਵਾ, ਨਾ ਚੱਲਿਆ ਜਾਂਦਾ ਵਾ, ਕਿਤੇ ਵੀ ਨਹੀਂ ਜਾ ਸਕਦੇ ਤੇ ਉਹਨਾਂ ਨੂੰ ਲੋੜ ਆ। ਇਹੋ ਜਿਹਿਆਂ ਨੂੰ ਹੀ ਅਸੀਂ ਕੰਬਲ ਵੰਡ ਰਹੇ ਆ ਜਿਨ੍ਹਾਂ ਦੇ ਕੋਲੋਂ ਚੱਲਿਆ ਵੀ ਨਹੀਂ ਜਾਂਦਾ, ਫਿਰਿਆ ਵੀ ਨਹੀਂ ਜਾਂਦਾ। ਤੇ ਆਹ ਵੇਖੋ ਵੀਰ ਹੋਣੀ ਸੇਵਾ ਕਰਾਉਂਦੇ ਆ। ਤੁਹਾਨੂੰ ਚਾਹ ਪਿਆ ਦਈਏ, ਦੱਸੋ ਫਿਰ, ਸੇਵਾ ਕਰਾ ਦਈਏ? ਸਾਰੀ ਸੇਵਾ ਤੁਸੀਂ ਦੋਵੇਂ ਲੈ ਗਏ ਤੇ ਸਾਨੂੰ ਵੀ ਮਾੜੀ ਸੇਵਾ ਕਰ ਲੈਣ ਦਿਓ। ਸ਼ਾਬਾਸ਼।
ਸੇਵਾ ਭਾਵੇਂ ਤੁਸੀਂ ਕਰ ਲਓ, ਭਾਵੇਂ ਅਸੀਂ ਕਰ ਲਈਏ।
ਹਾਂਜੀ।
ਆਪਣੇ ਵੀਰਾਂ ਭਰਾਵਾਂ ਨੂੰ ਇਕੱਠੀ ਲੱਗਣੀ ਹੈ।
ਚਲੋ ਠੀਕ ਆ, ਆਹ ਗੱਲ ਕੀਤੀ ਲੱਖ ਰੁਪਈਏ ਦੀ, ਹੈਗਾ ਨਹੀਂ ਹੁਣ ਮੇਰੇ ਤੋਂ ਲੱਖ। ਮੁੰਡਿਆਂ 'ਚ ਜੋਸ਼ ਆ ਗਿਆ, ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਸਾਨੂੰ ਦੁੱਧ 'ਚ ਪੱਤੀ ਮਿਲਣ ਲੱਗੀ ਆ। ਲਓ ਜੀ, ਆਹ ਆ ਗਏ ਆਪਣੇ ਸਾਰੇ ਕੰਬਲ ਤੇ ਖੇਸ, ਤੇ ਇਹ ਹੁਣ ਆਪਾਂ ਵਾਰੀ-ਵਾਰੀ ਵੰਡ ਕੇ ਆਵਾਂਗੇ ਜੀ ਸਾਰਿਆਂ ਨੂੰ, ਜਿਨ੍ਹਾਂ ਜਿਨ੍ਹਾਂ ਦੇ ਕਰਮਾਂ 'ਚ ਹੋਣਗੇ। ਆ ਗਏ ਆ ਸ਼ੇਰੇ ਵੀਰ ਨੂੰ ਗੱਡੀ ਵਾਪਸ ਦੇਣ ਤੇ ਨਾਲੇ ਉਹਨਾਂ ਦਾ ਕਰਾਂਗੇ thank you, ਸ਼ੁਕਰੀਆ ਅਦਾ ਵੀ ਤੁਸੀਂ ਸਾਨੂੰ ਗੱਡੀ ਦਿੱਤੀ ਸੇਵਾ ਲਈ। ਸ਼ੇਰੇ ਵੀਰ ਜੀ ਧੰਨਵਾਦ। ਤੇ ਹੁਣ ਬੂਹਾ ਖੋਲ੍ਹ ਦਿਓ।
ਲਓ ਜੀ, ਸ਼ੇਰਾ ਵੀਰ ਤੇ ਹੈ ਨਹੀਂ, ਫੁੱਫੜ ਜੀ ਆ ਗਏ। ਫੁੱਫੜ ਜੀ ਧੰਨਵਾਦ, thank you. ਅਸੀਂ ਕਰ ਰਹੇ ਸੇਵਾ, ਕੰਬਲ ਲੈ ਕੇ ਆਏ ਆ ਤੇ ਉਹ ਵੰਡ ਰਹੇ ਹੁਣ। ਠੀਕ ਹੈ ਫੁੱਫੜ ਜੀ, ਓਕੇ।
ਮਿਹਰਬਾਨੀ,
ਓਕੇ, ਬਾਏ ਬਾਏ। ਤੇ ਹੁਣ ਵੀਰ ਭਰਾ ਜਾਂਦਾ ਆ ਘਰੇ ਤੇ ਘਰੇ ਜਾ ਕੇ ਪੀਵਾਂਗੇ ਚਾਹ। ਅੱਛਾ, ਲਓ ਜੀ, ਬਣ ਗਈ ਹੈ ਚਾਹ ਤੇ ਪੀਏ ਚਾਹ। ਤੇ ਹੁਣ ਵੀਰਾਂ ਭਰਾਵਾਂ ਨੂੰ ਦੱਸ ਦਈਏ ਜਿਹਦਾ ਕਰਕੇ ਉਹ ਏਡੇ ਖੁਸ਼ ਹੁੰਦਾ ਸੀ।
ਆਹ ਲਿਆ ਜੇ ਆਪਾਂ ਸੰਗਤ ਲਈ ਕੰਬਲ, ਬਹੁਤ ਵਧੀਆ ਮੋਟਾ ਕੰਬਲ ਆ। ਇਸ ਤਰ੍ਹਾਂ ਦੇ ਆਪਾਂ ਘਰਾਂ 'ਚ ਵੀ ਯੂਜ਼ ਕਰੀਦੇ। ਅਸੀਂ ਇਹ ਸੋਚ ਕੇ ਲਿਆ ਕਿ ਅਗਲੇ ਦੇ ਵਧੀਆ ਯੂਜ਼ 'ਚ ਆਵੇ ਤੇ ਉਹਦੀ ਠੰਡ ਵੀ ਰੋਕੇ। ਵਧੀਆ ਕੰਬਲ ਆ, ਵੇਖੋ ਮੋਟਾ। ਉਸ ਤਰ੍ਹਾਂ ਮਾੜੇ ਕੰਬਲ ਵੀ ਸੀ, ਸਾਨੂੰ ਦੁਕਾਨਾਂ ਵਾਲੇ ਸਲਾਹ ਦਿੰਦੇ ਸੀ ਕਿ ਤੁਸੀਂ ਵੰਡਣੇ ਹੀ ਆ, ਮਾੜਾ ਲੈ ਲਓ। ਅਸੀਂ ਕਿਹਾ ਨਹੀਂ, ਚੀਜ਼ ਦੇਣੀ ਚੰਗੀ ਦਈਏ, ਭਾਵੇਂ ਘੱਟ ਦਈਏ। ਤੇ ਆਹ ਸਾਰੇ ਬੈਗ ਇਹਨਾਂ ਦੇ ਭਰੇ ਨੇ।
ਲਓ ਜੀ, ਕੱਲ੍ਹ ਆਪਾਂ ਲੈ ਕੇ ਆਏ ਆ ਕੰਬਲ ਤੇ ਮੈਂ ਪਰਨਾ ਲੱਗਾ ਵਾਂ ਬੰਨ੍ਹਣ, ਗੱਲ ਬਣ ਗਈ ਇਹਦੇ ਤੇ ਪਰਨਾ ਬੰਨ੍ਹ ਕੇ ਚੱਲਦੇ ਆ ਕੰਬਲ ਵੰਡਣ। ਆਹ ਵੀਰ ਆਇਆ ਸੀ, ਵੀਰ ਕੰਮ ਕਰਦਾ ਵਾ ਇਲੈਕਟ੍ਰੀਸ਼ਨ ਦਾ। ਸਾਡਾ ਹੋ ਗਿਆ ਸੀ ਗੀਜ਼ਰ ਖਰਾਬ ਤੇ ਮੈਂ ਫੋਨ ਲਾਇਆ ਵੈਸੇ ਵੀਰ ਨੂੰ ਤੇ ਮੈਨੂੰ ਨਹੀਂ ਪਤਾ ਵੀ ਸਾਡੀ ਕਲਾਸਮੇਟ ਨਿਕਲ ਆਉਣਾ ਮੇਰਾ। ਤੇ ਫਿਰ ਇਹ ਵੀਰ ਨੂੰ ਵੀ ਕੰਬਲ ਦੇਣ ਲੱਗੇ ਆ। ਲਓ ਜੀ, ਆਹ ਖੇਸ ਤੇ ਕੰਬਲ ਵੀਰ ਨੂੰ ਲੱਗੇ ਆ ਦੇਣ, ਕਿਉਂਕਿ ਇਹਨਾਂ ਦੇ ਲਾਗੇ ਇੱਕ ਵੀਰ ਆ, ਇਹਨਾਂ ਦੇ ਨਾ ਮਾਂ ਹੈਗੀ ਨਾ ਪਿਓ ਹੈਗਾ। ਇੱਕ ਉਹਨੂੰ ਤੇ ਇੱਕ ਲਾਗੇ ਬਜ਼ੁਰਗ ਆ, ਆਂਹਦਾ ਦੋ ਜਣੇ ਤੇ ਦੋਵਾਂ ਨੂੰ ਕੰਬਲ ਤੇ ਨਾਲੇ ਖੇਸ। ਲਓ ਜੀ, ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ। ਠੀਕ ਆ।
ਚੰਗਾ ਫਿਰ ਜੀ, thank you.
ਹੋਰ ਪ੍ਰੋਗਰਾਮ ਤੇ ਦੱਸ ਦੀ।
ਕੋਈ ਨਹੀਂ, ਕੋਈ ਨਹੀਂ, ਬਾਕੀ ਦੱਸ ਦਿਓ ਚੰਗਾ। ਓਕੇ ਜੀ, ਓਕੇ। ਲਓ ਜੀ, ਆਹ ਆ ਆਪਣੇ ਕੰਬਲ।
ਉਹਨਾਂ ਖਿਲਾਰ ਕੇ ਥੋੜ੍ਹੀ
ਤੇ ਵੀਰ ਭਰਾ ਹੋਣੀ ਹੋ ਗਏ ਰੈਡੀ ਸ਼ੈਡੀ, ਵੇਖੋ ਸੇਵਾ ਕਰਨ ਚੱਲੇ ਆ। ਲਓ ਜੀ, ਆਹ ਕੰਬਲ ਅਸੀਂ ਲੱਦ ਲਏ ਆ ਤੇ ਹੁਣ ਆਪਾਂ ਚੱਲੇ ਆ ਸੇਵਾ ਕਰਨ। ਆਹ ਵੀਰ ਭਰਾਵਾਂ ਨੇ ਸੇਵਾ ਕਰਾਈ, ਨਾਲ ਗੱਡੀ 'ਚ ਲਦਾਏ। ਸ਼ਰਮਾਓ ਨਾ ਤੁਸੀਂ, ਆਪਣੇ ਆਪ ਨੂੰ ਟੀਵੀ ਤੇ ਵੇਖਣਾ ਮੁੜ ਕੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂਜੀ।
ਤੁਹਾਡੇ ਭਰਾਵਾਂ ਦੇ ਸਿਰ ਤੇ ਹੀ ਆ।
ਹਾਂਜੀ, ਹਾਂਜੀ। ਹਾਂ, ਚੱਲ ਆ ਜਾਓ ਓਏ। ਤੇ ਵੀਰ ਹੋਣਾਂ ਨੇ ਸੇਵਾ ਕਰਨ ਲਈ ਹੋ ਗਏ ਆ ਰੈਡੀ ਤੇ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਕਨੈਕਟ ਕਰ ਲਿਆ, ਉਹਨਾਂ ਲਈ ਕੰਬਲ ਲੱਦ ਲਏ ਗੱਡੀ ਦੇ ਵਿੱਚ ਤੇ ਅਸੀਂ ਜਾਂਦੇ ਆ, ਉਹਨਾਂ ਤੱਕ ਕੰਬਲ ਪਹੁੰਚਾਵਾਂਗੇ। ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਸਭ ਤੋਂ ਪਹਿਲਾਂ ਸਟਾਰਟਿੰਗ ਕਰਾਂਗੇ ਤਰਨਤਾਰਨ ਸਟੇਡੀਅਮ ਤੋਂ।
ਜ਼ਿਲ੍ਹਾ ਖੇਡ ਦਫ਼ਤਰ ਤਰਨਤਾਰਨ ਵਿਖੇ ਪਵਨ ਹੋਣੀ ਆਏ ਆ, ਜੋ ਕਿ ਮੈਂ ਇਹਨਾਂ ਨੂੰ ਫੋਨ ਕੀਤਾ ਸੀ ਰਾਤ। ਇਹਨਾਂ ਸਾਡੇ ਸਟੇਡੀਅਮ ਦੇ ਵਿੱਚ ਨਿੱਕੇ ਨਿੱਕੇ ਤਿੰਨ ਬੱਚੇ ਆ, ਜਿਨ੍ਹਾਂ ਦੀ ਨਾ ਮਾਂ ਵਾ ਨਾ ਪਿਓ ਵਾ, ਤੇ ਚਾਚੇ ਕੋਲ ਰਹਿੰਦੇ ਆ। ਚਾਚਾ ਵੀ ਪੁਲਿਸ ਲਾਈਨ ਕੁਆਟਰਾਂ ਦੀ ਸਫਾਈ ਕਰਕੇ ਤੇ ਉਹਨਾਂ ਦਾ ਪੇਟ ਪਾਲ ਰਿਹਾ ਵਾ। ਤੇ ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ, ਕਹਿੰਦੇ ਕੋਈ ਗੱਲ ਨਹੀਂ, ਆਪਾਂ ਕੰਬਲ ਦੇ ਦਿੰਨੇ ਆ। ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਾਡੇ ਕੋਲ ਨਹੀਂ ਹੈਗੇ। ਤੇ ਜਦੋਂ ਵੀ ਉਹ ਮੇਰੇ ਕੋਲ ਕੰਬਲ ਰਿਸੀਵ ਕਰਦੇ ਨੇ, ਮੈਂ ਵੀਡੀਓ ਬਣਾ ਕੇ ਪਵਨ ਉਹਨਾਂ ਨੂੰ ਪਾ ਜੂੰਗਾ। ਇਹ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਤੇ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਲਓ ਜੀ, ਸਟੇਡੀਅਮ ਤੋਂ ਬਾਅਦ ਅਸੀਂ ਆ ਗਏ ਆ ਕੋਰਟ, ਵੱਡਾ ਕੋਰਟ। ਸੇਵਾਦਾਰ ਅਗਲੇ ਪਾਸੇ ਵੀ ਖਲੋਤੇ ਆ।
ਹੋਰ ਕਿੱਦਾਂ ਸੇਵਾਦਾਰੋ? ਕੀ ਹਾਲ? ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਬੜਾ ਹੱਥ ਹੱਥ ਬਣਾਇਆ ਨੂੰ।
ਇਦਾਂ ਦੇਖਦੇ ਆ ਰੋਡੇ ਵੀਰ।
ਉਹ ਨਾਲ ਹੀ ਆ।
ਕਿੱਥੇ ਵੀਰ ਹੋਣੀ? ਚਲੋ ਚੱਲੀਏ।
ਆਇਆ ਯਾਰ, ਬਾਹਰ ਜਲਦੀ।
ਕਿੱਥੇ? ਇੱਥੇ? ਇੱਧਰ?
ਜੀ ਮੈਂ ਕਿਹਾ ਉਹ ਇੱਕ ਬੰਦਾ ਵਾ।
ਇੱਥੇ ਰਹਿੰਦਾ ਵੀਰ?
ਆਹੋ, ਬਹੁਤਾ ਬੰਦਾ ਮੈਂ ਦੱਸਿਆ।
ਤੇਰਾ ਭਲਾ ਜੇ।
ਪਾਈ ਵਿਚਾਰੇ ਨੂੰ ਅਸੀਂ ਪਾ ਕੇ ਦਿੱਤੀ।
ਉਹ ਵੀਰ ਇੱਥੇ ਰਹਿੰਦਾ ਜੇ ਓਏ।
ਆਹੋ, ਵਿਚਾਰੇ ਦਾ ਪਿਓ ਵੀ ਹੈ ਨਹੀਂ, ਮਾਂ ਵੀ।
ਮਾਂ ਪਿਓ ਕੋਈ ਨਹੀਂ ਹੈਗਾ? ਹੈਗਾ ਕਿ ਨਹੀਂ ਹੁਣ?
ਮਤਲਬ ਬਹੁਤੇ
ਨਹੀਂ, ਲੰਗਰ ਛਕਣ ਗਿਆ ਦਰਬਾਰ ਸਾਹਿਬ।
ਤੇ ਤੁਸੀਂ ਫੜਾ ਦਿਓ, ਚੰਗਾ।
ਕੋਲੇ ਆਪਣੇ ਕੋਲ ਹੀ ਆ ਮੁੰਡਾ ਇੱਥੇ।
ਤੇ ਫਿਰ ਚਲੋ ਕਨੇ।
ਲਓ ਜੀ, ਇੱਥੇ ਆਏ ਹਾਂ ਵੀਰ ਨੂੰ ਕੰਬਲ ਫੜਾਉਣ ਇਹਨਾਂ ਦੇ ਪਿੰਡ ਵੱਡੇ ਕੋਟ, ਤੇ ਕਹਿੰਦੇ ਆ ਕਿ ਇੱਥੇ ਰਹਿੰਦਾ ਵਾ ਵੀਰ, ਤੇ ਨਾ ਉਹਨਾਂ ਦਾ ਮਾਂ ਤੇ ਨਾ ਪਿਓ ਹੈਗਾ। ਹੁਣ ਇਸ ਟਾਈਮ ਤੇ ਕਿੱਥੇ ਗਿਆ? ਲੰਗਰ ਛਕਣ ਗਿਆ ਹੋਊਗਾ।
ਦਰਬਾਰ ਸਾਹਿਬ ਜਾਂਦਾ ਵਿਚਾਰਾ, ਦਰਬਾਰ ਸਾਹਿਬ।
ਦਰਬਾਰ ਸਾਹਿਬ ਜਾਂਦਾ ਵੀਰ। ਤੇ ਜੇ ਕੋਈ ਵੀਰ ਭਰਾ ਇਹੋ ਜਿਹਾ ਵੀ ਹੈਗਾ ਜਿਹੜਾ ਸੇਵਾ ਕਰ ਸਕਦਾ, ਉਹ ਜ਼ਰੂਰ ਦੱਸਿਓ। ਠੀਕ ਹੈ, ਫਿਰ ਆ ਤੁਹਾਨੂੰ ਕੰਬਲ ਫੜਾਤਾ, ਅਸੀਂ ਫੜਾ ਦਿਓ, ਠੀਕ ਹੈ? ਓਕੇ, ਇਹ ਵੀ ਤੁਹਾਨੂੰ ਸੇਵਾ ਹੀ ਹੈ, ਚੰਗਾ।
ਕੋਈ ਨਹੀਂ, ਕੋਈ ਨੀ।
ਚੰਗਾ, ਓਕੇ ਓਕੇ।
ਗੁਰਦੇਵ, ਹਾਲੇ ਕੰਬਲ ਲੈ ਲਾ। ਆਹੋ, ਨਵਾਂ ਲੈ ਲਾ ਲੈ। ਹਾਂ।
ਮੰਜਾ ਵੀ ਤੈਨੂੰ ਲਿਆ ਦੇਣਾ ਸੀ, ਉਹ ਆਏ ਬੰਦੇ।
ਮੰਜਾ ਆਏ ਸੀ ਬੰਦੇ, ਤੂੰ ਹੈਗਾ ਨਹੀਂ। ਹਾਂ।
ਤੂੰ ਆਏ ਲੈ ਦੇਣ।
ਮੈਂ
ਉੱਧਰ ਗਿਆ ਹਾਂ ਫਿਰਨ ਤੁਰਨ।
ਉਹ ਯਾਰੀ ਖਿੱਚਦੇ ਰਹੇ ਫੋਟੋ, ਉਹਦੀ ਭਾਵੇਂ ਖਿੱਚੀ ਜਾਂਦੀ ਹੈ ਨਾ ਉਹਨਾਂ ਦੇ ਘਰ ਥਾਣੀ।
ਕਿਹਨਾਂ ਦੇ?
ਹੁਣ ਉਹ ਅੰਕਲ ਹੋਣੀ ਕਹਿੰਦੇ ਕਿ ਇੱਕ ਵੀਰ ਹੋਰ ਹੈਗਾ ਵਾ, ਤੁਸੀਂ ਗੱਡੀ ਸਾਡੇ ਮਗਰ ਲਾਓ, ਅਸੀਂ ਤੁਹਾਨੂੰ ਦੱਸਦੇ ਹਾਂ ਤੇ ਉੱਧਰ ਜਾਂਦੇ ਹਾਂ। ਉਹ ਰਹਿਣ ਦੇਣਾ ਹੈ ਗੁਰੂਆ, ਲੋੜ ਨਹੀਂ ਸੀ। ਚੱਲ ਗੁਰੂਆ, ਸੇਵਾ ਤੇ ਚੱਲ ਕੋਈ ਗੱਲ ਨਹੀਂ ਆ, ਪਰ
ਏਦਾਂ ਕਰੋ, ਗੱਡੀ ਖੜੋ ਤੇ ਆ ਜਿਹੜਾ ਕੋਟ ਪਿੰਡ ਆ ਨਾ, ਇੱਥੇ ਆ ਜਾਓ।
ਇੱਧਰਲਾ ਕਮਰਾ ਜੇ ਦਾ ਪਰ।
ਅੱਛਾ, ਦੋ ਭਰਾ ਵਾ ਤੇ ਇੱਕ ਕਮਰਾ ਇੱਧਰਲਾ ਇਹਨਾਂ ਦਾ ਵਾ ਤੇ ਇੱਧਰਲਾ ਦੂਜੇ ਭਰਾ ਦਾ ਵਾ। ਅੱਛਾ ਜੀ।
ਨਾ ਨਾ, ਇੱਥੇ।
ਤੁਹਾਡਾ ਹੈ ਵੀਰ ਜੀ, ਤੁਹਾਡਾ ਕਮਰਾ?
ਸਾਰੇ ਆਪਣੇ ਹੀ ਹੁੰਦਾ।
ਅੱਛਾ ਅੱਛਾ ਜੀ।
ਦੋਵੇਂ ਭਰਾ ਹੀ ਅਸੀਂ।
ਠੀਕ ਹੈ, ਠੀਕ ਹੈ ਜੀ। ਕੰਮ ਕਾਰ ਕਾਹਦਾ ਕਰਦੇ ਵੈਸੇ?
ਏਦਾਂ ਬਹਿਣ ਦਾ ਜੀ। ਸੱਟ ਲੱਗੀ ਲੱਤ ਤੇ।
ਸੱਟ ਲੱਗੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਵੀਰ ਜੀ। ਚੰਗਾ ਜੀ। ਇੱਕ ਆਹ ਘਰ ਦੱਸਣ ਦਾ ਵੀਰ ਹੋਣਾਂ ਦਾ।
ਹਾਂਜੀ, ਚਾਹ ਬਣਾਈ ਆ ਵੀਰ ਜੀ?
ਨਹੀਂ ਨਹੀਂ, ਬਸ ਬਸ ਮਾਤਾ ਜੀ। ਨਹੀਂ ਨਹੀਂ, ਬਸ ਬਾਬਾ ਜੀ, ਚਾਹ ਦੀ ਫਤਿਹ ਹੈ ਜੀ।
ਆਖਣ ਡਈ ਆ ਵੀ ਚਾਹ
ਨਾ, ਬਸ ਮਾਤਾ।
ਨਹੀਂ ਨਹੀਂ, ਬਸ ਮਾਤਾ ਜੀ, ਬਸ ਜੀ।
ਇੱਧਰ ਨੂੰ ਬੜੇ ਚਿਰ ਪਿੱਛੋਂ ਆਏ ਹੋਏ ਹੈ ਨਹੀਂ ਪਿੰਡ 'ਚ ਹੀ ਆਏ ਲਾ।
ਆ ਵੇਖ ਇੱਧਰ ਗਾਂਹ ਕੇ ਵੇਖ ਲਓ।
ਆਹ ਆ ਬਾਬਾ ਜੀ ਹੁਣਾਂ ਦਾ ਕਮਰਾ।
ਇਹ ਕਿੰਨਾ ਦਾ ਜਿਹੜੇ ਬੈਠੇ ਉੱਥੇ?
ਕੋਈ ਨਹੀਂ, ਕੋਈ ਨਹੀਂ। ਆ ਜਾਓ, ਆ ਜਾਓ, ਨਾਲ ਆ ਜਾਓ, ਆ ਜਾਓ।
ਕਰੀਏ ਕੀ?
ਆਹੋ, ਕੰਬਲ, ਕੰਬਲ।
ਹਾਂ।
ਪਰਮੇਸ਼ਰ ਤੇ ਵੇਖਣ ਹੀ ਡਿਆ ਵਾ।
ਹਾਂਜੀ, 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 ਪਰਮਾਤਮਾ ਤੇ ਵੇਖਣ ਹੀ ਡਿਆ ਵਾ।
ਮੈਂ ਦਿੱਤਾ ਤੈਨੂੰ ਫੁੱਲਾਂ ਵਾਲਾ ਹੀ। ਫੁੱਲਾਂ ਵਾਲਾ ਦਿੱਤਾ ਇਹਨਾਂ ਨੇ।
ਫੁੱਲਾਂ ਵਾਲਾ ਆਂਹਦੇ ਕੰਬਲ ਲਈਂ ਤੂੰ। ਕਿੱਡੇ ਖੁਸ਼ ਹੋਏ, ਕਿੱਡੇ ਖੁਸ਼ ਹੁੰਦੇ ਆ।
ਲੈ ਉੱਤੇ ਨਜ਼ਾਰੇ ਨਾਲ।
ਚੰਗਾ ਬਾਬਾ ਜੀ, ਚੰਗਾ ਜੀ।
ਬੜੀ ਮਿਹਰਬਾਨੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬਾ ਜੀ। ਹਾਂਜੀ, ਕਿਹੜਾ ਅੰਕਲ ਜੀ ਘਰ?
ਇਹ ਵਿਚਾਰੇ ਭੁੰਦਾ ਤਾਂ ਨਹੀਂ।
ਇਹ ਬਾਪੂ ਜੀ ਨਹੀਂ। ਹਾਂਜੀ, ਹਾਂਜੀ, ਨਹੀਂ, ਨਹੀਂ।
ਕਰਦੇ ਇਹਨਾਂ ਦੇ ਕੰਮ ਕਾਰ।
ਲਓ ਬਾਬਾ ਜੀ।
ਬਾਹਰ ਤੋਂ ਆਉਂਦੇ ਹੀ ਤੇਰੇ ਵੱਲ ਉਹਨਾਂ ਕੰਟੈਕਟ ਕਰਨਾ।
ਚੰਗਾ ਜੀ। ਠੀਕ ਹੈ ਅੰਕਲ ਜੀ, ਓਕੇ ਜੀ। ਵੱਡੇ ਕੋਟ ਤੋਂ ਅਸੀਂ ਕੰਬਲ ਵੰਡ ਕੇ ਇੱਥੇ ਵੇਖਿਆ, ਬਹੁਤ ਹੀ ਜ਼ਿਆਦਾ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਕਿਸੇ ਨੂੰ ਆਮਦਨ ਦਾ ਸਾਧਨ ਹੈਗਾ ਨਹੀਂ ਸੀ ਤੇ ਕੰਬਲ ਸੱਚੀ ਲੋੜ ਸੀ ਇਹਨਾਂ ਨੂੰ। ਤੇ ਵੰਡਣ ਤੋਂ ਬਾਅਦ 'ਚ ਅਸੀਂ ਚੱਲੇ ਆਂ ਜੀ ਅਗਲੇ ਪਿੰਡ, ਬਾਕੀਪੁਰ ਚੱਲੇ ਆਂ। ਤੇ ਬਾਕੀਪੁਰ ਵੇਖਾਂਗੇ, ਜੇ ਤੇ ਕੋਈ ਉੱਥੇ ਹੋਇਆ ਠੀਕ ਆ, ਨਹੀਂ ਤੇ ਸਾਨੂੰ ਜਿਹੜਾ ਜਿਹੜਾ ਵੀਰ ਭਰਾ ਫੋਨ ਲਾਈ ਜਾਊਗਾ, ਅਸੀਂ ਉੱਥੋਂ ਤੱਕ ਪਹੁੰਚਾਵਾਂਗੇ। ਪੰਜਵੜ ਵੀ ਜਾਣਾ ਹੈ ਤੇ ਲੋਕਲ ਵੀ ਹੈਗੇ, ਤਰਨ ਤਾਰਨ ਵੀ ਹੈਗੇ ਆ ਕਾਫੀ ਜਾਣੇ, ਤੇ ਜਾਂ ਰਾਹ 'ਚ ਜਿਹੜਾ ਕੋਈ ਮਿਲਦਾ ਗਿਆ ਉਹਨੂੰ ਵੰਡਾਂਗੇ। ਲਓ ਜੀ, ਵੱਡੇ ਕੋਟ ਤੋਂ ਵੀਰ ਕਾ ਘਰ ਆ। ਤੁਹਾਡਾ ਘਰ ਵੱਡੇ ਕੋਟ 'ਚ ਪੈਂਦਾ ਹੈ? ਠੀਕ ਹੈ ਜੀ।
ਕੋਟ ਧਰਮਚੰਦ ਕਲਾਂ।
ਕੋਟ ਧਰਮਚੰਦ ਕਲਾਂ। ਤੇ ਇਹਨਾਂ ਨੇ ਪਿਆਤੀ ਵੀਰਾਂ ਨੇ ਸਾਰੀ ਸੰਗਤ ਨੂੰ ਚਾਹ ਤੇ ਇਹਨਾਂ ਨੇ ਖਵਾਤੇ ਸਮੋਸੇ। ਹੁਣ ਅਸੀਂ ਚੱਲੇ ਆਂ ਬਾਕੀਪੁਰ। ਬਾਕੀਪੁਰ ਚੱਲੇ ਆਂ ਜੀ। ਇਹ ਪਿੰਡ ਦਾ ਨਾਮ ਹੈ ਜੀ ਬਾਕੀਪੁਰ। ਆਹ ਵੀਰ ਦਾ ਪਿੰਡ ਆ, ਕਾਲੇ ਪਰਨੇ ਵਾਲੇ ਵੀਰ ਦਾ ਪਿੰਡ ਆ ਬਾਕੀਪੁਰ ਪਿੰਡ।
ਇਹ ਕੰਬਲਾਂ ਦੀ ਸੇਵਾ ਜੇ ਮੁੰਡਿਆਂ ਨੂੰ, ਮੁੰਡਿਆਂ ਨੂੰ ਹੀ ਆ।
ਹਾਂਜੀ ਮਾਤਾ ਜੀ।
ਰੱਖ ਲਓ।
ਚਲੋ। ਤਰਨ ਤਾਰਨ।
ਤਰਨ ਤਾਰਨ ਹੈ ਜੀ, ਹਾਂਜੀ।
ਆਹ ਕਾਪੀਆਂ ਇੱਕ ਚਾਹੀਏ, ਦੋ?
ਆਹ ਆਪਣੇ ਅੰਕਲ ਜੀ ਹੋਣੀ ਆ ਤੇ ਇਹਨਾਂ ਦੇ ਕੋਲ ਸਟਾਕ ਪਿਆ ਵਾ, ਜਿਵੇਂ ਜਿਨ੍ਹਾਂ ਦੇ ਕੋਲ ਸਹਾਰਾ ਨਹੀਂ ਹੁੰਦਾ, ਜਿਨ੍ਹਾਂ ਦੇ ਕੋਲ ਪੜ੍ਹਨ ਲਿਖਣ ਦਾ ਸਹਾਰਾ ਜਾਂ ਪੜ੍ਹਾਉਣ ਲਿਖਾਉਣ ਦਾ ਸਹਾਰਾ, ਇਹ ਉਹਨਾਂ ਨੂੰ ਸੈਂਟਰ ਖੋਲ੍ਹ ਕੇ ਦਿੰਦੇ ਆ। ਤੇ ਸੈਂਟਰ ਖੋਲ੍ਹ ਕੇ ਦਿੰਦੇ ਆ ਤੇ ਸਾਨੂੰ ਇਹਨਾਂ ਨੇ ਫ੍ਰੀ ਦੇ ਵਿੱਚ ਆਹ ਪੈਨ ਤੇ ਕਾਪੀਆਂ ਦੋ ਦਿੱਤੀਆਂ ਵਾ ਵੀ ਤੁਸੀਂ ਲੈ ਕੇ ਜਾਓ ਜ਼ਰੂਰ। ਤੇ ਬਾਕੀ ਹੋਰ ਵੀ ਅੰਕਲ ਜੀ ਹੁਣਾਂ ਤੋਂ ਉਪਰਾਲੇ ਬਹੁਤ ਆ ਅੰਕਲ ਜੀ ਹੁਣਾਂ ਤੋਂ।
ਅਸੀਂ ਫੇਰ ਸੈਂਟਰ ਖੁਲ੍ਹਾਉਂਦੇ ਆ।
ਅੱਛਾ, ਸੈਂਟਰ ਖੁਲ੍ਹਾਉਂਦੇ ਜੇ ਜਿੱਥੇ ਲੋੜ ਆ ਨਾ।
ਜਿੱਥੇ ਖੋਲ੍ਹਣਾ ਵਾ।
ਬਹੁਤ ਵਧੀਆ ਕੰਮ ਅੰਕਲ ਜੀ।
ਕਰਦੇ ਨਾ, ਤੁਸੀਂ ਸਾਡੇ ਸੈਂਟਰ ਨਾਲ ਜੁੜਨਾ ਚਾਹੁੰਦੇ ਜੇ ਜਿੱਦਾਂ ਤੇ ਫੇਰ ਸਾਡੀ ਮੀਟਿੰਗ ਹੁੰਦੀ ਆ, ਸਾਡੀ ਅਮਰੀਕਾ ਨਾਲ ਮੀਟਿੰਗ ਹੋਣੀ ਰਾਤ ਨੂੰ, ਮੇਰੀ ਵੀਰਵਾਰ ਹੁੰਦੀ ਆ।
ਹਾਂਜੀ। ਅੱਛਾ, ਅੱਛਾ।
ਸ਼ੁੱਕਰ ਤੇ ਇੱਕ ਐਤਵਾਰ, ਤਿੰਨ
ਅੰਕਲ ਜੀ ਹੁਣਾਂ ਦੀ ਅਮਰੀਕਾ 'ਚ ਮੀਟਿੰਗ ਹੋਣੀ ਆ ਅੱਜ, ਤੇ ਆਹ ਵੇਖੋ ਸਾਰਾ ਸਮਾਨ ਲਿਆਣ ਕੇ ਰੱਖਿਆ ਵਾ ਤੇ ਸੈਂਟਰ ਖੁਲ੍ਹਾਉਂਦੇ ਆ ਅੰਕਲ ਜੀ ਹੁਣੀ ਸਾਰੇ ਕਿਤੇ। ਤੇ ਬਹੁਤ ਤਗੜੀ ਗੱਲ ਹੈ ਅੰਕਲ ਜੀ, ਲੱਗੇ ਰਹੋ, ਅਸੀਂ ਵੀ ਤੁਹਾਡੇ ਨਾਲ ਆ। ਆਹ ਵੇਖੋ, ਆਹ ਅੰਕਲ ਜੀ ਹੁਣਾਂ ਨੂੰ ਮਿਲੀ ਆ ਅਲਮਾਰੀ ਸਾਰੀ।
ਆਹ ਪ੍ਰੋਜੈਕਟਰ ਆ, ਇੱਥੇ ਤੁਹਾਨੂੰ ਦਿਖਾਉਂਦਾ ਮੈਂ, ਆਹ ਸਾਡੇ ਕੋਲ ਪ੍ਰੋਜੈਕਟਰ ਆ।
ਅੱਛਾ।
ਆਹ ਪੈਨ, ਆਹ ਪੈਨਸਲ ਆ ਸਾਰੀ, ਆਹ ਪੈਨਸਲਾਂ ਨਾਲ ਭਰਿਆ ਸਾਰਾ ਹੀ।
ਅੱਛਾ।
ਤੇ ਆਹ ਪੈਨ ਆ ਤੇ ਆਹ ਪ੍ਰੋਜੈਕਟਰ ਮੇਰੇ ਕੋਲ, ਆਹ ਕਾਪੀ।
ਇਹ ਕਿੰਨੇ ਕੰਜ਼ਿਊਮ ਲੱਗਦੀਆਂ?
ਉਹ ਬੱਚਿਆਂ ਦੇ ਹਿਸਾਬ ਨਾਲ ਭੇਜਿਆ।
ਆਹ ਇੱਕ ਅੰਕਲ ਜੀ ਹੁਣਾਂ ਨੂੰ ਸਪੀਕਰ ਵੀ ਦਿੱਤਾ ਗਿਆ ਵਾ ਤੇ ਟੀ-ਸ਼ਰਟਾਂ ਦਿੱਤੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਠੀਕ ਆ। ਆਹ ਟੀ-ਸ਼ਰਟਾਂ ਵੀ ਦਿੱਤੀਆਂ ਵਾ ਅੰਕਲ ਜੀ ਹੁਣਾਂ ਨੂੰ ਗਲੋਬਲ ਸਿੱਖ ਕੌਂਸਲ। ਅੰਕਲ ਜੀ ਹੁਣੀ ਤੇ ਗੁਪਤ ਸੇਵਾ ਕਰਦੇ ਆ, ਕਿਸੇ ਨੂੰ ਸ਼ੋਅ ਨਹੀਂ ਕਰਦੇ, ਤੇ ਪਰ ਅਸੀਂ ਕਿਹਾ ਵੀ ਅੰਕਲ ਜੀ ਤੁਸੀਂ ਸਾਨੂੰ ਦੱਸਿਆ ਨਹੀਂ ਬੜੇ ਚਿਰ ਦੇ, ਕਿਉਂਕਿ ਸਾਡੇ ਯਾਰ ਬੇਲੀ ਦੇ ਫਾਦਰ ਸਾਹਿਬ ਆ। ਦੱਸ।
ਇੱਕ ਦੇ ਦੋ, ਬਹੁਤ ਹੋਣਾ।
ਆਹ ਗਿਫਟ ਮਿਲਿਆ ਨੂੰ ਅੰਦਰੋਂ।
ਆਹ ਅੰਕਲ ਜੀ ਹੁਣਾਂ ਨੇ ਸਾਨੂੰ ਗਿਫਟ ਦੇਤਾ ਵਾ। ਚੰਗਾ ਅੰਕਲ ਜੀ, thank you. ਇਹ ਆ ਜੀ ਪਿੰਡ ਭੋਜੀਆਂ ਤੇ ਉਹ ਕਹਿੰਦੇ ਆ ਕਿ ਬਾਗਾਂ ਦੇ ਵਿੱਚ ਇਸ ਤਰ੍ਹਾਂ ਰਹਿੰਦੇ ਆ।
ਆਹੋ, ਕੋਈ ਨਹੀਂ,
ਤੁਸੀਂ ਇੱਥੇ ਰੱਖ ਲਓ ਉਹਨਾਂ ਨੂੰ ਦੇ ਦਿਓ।
ਤੁਸੀਂ ਵੀ ਲੈ ਲਓ, ਤੁਹਾਨੂੰ ਮੈਂ ਕਿਹਾ ਕਹਿੰਦਾ ਨਾਲ।
ਨਹੀਂ ਨਹੀਂ, ਆਵੇ ਦੋ ਦੇ।
ਆਵੇ ਮਾਤਾ ਨੂੰ ਦੇ ਦਿਓ, ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਲੈ ਲਓ, ਲੈ ਲਓ ਤੁਸੀਂ। ਲਓ ਮਾਤਾ ਜੀ, ਆਹ ਮਾਤਾ ਨੂੰ ਦੇ ਦੇ। ਚਲੋ ਚੰਗਾ।
ਹੋਰ ਭਾਈ ਕੀ ਹਾਲ ਜੇ? ਵਧੀਆ। ਠੀਕ ਆ ਇਹ ਤਾਂ।
ਅੱਜ ਜਿੱਦਾਂ ਜਿੱਦਾਂ ਵੀਰ ਨੂੰ ਫੋਨ ਆਈ ਜਾਂਦੇ ਆ, ਉਦਾਂ ਉਦਾਂ ਅਸੀਂ ਪਿੰਡੋਂ ਪਿੰਡ ਜਾਈ ਜਾਂਦੇ ਆ। ਅਸੀਂ ਹੁਣ ਨਿਕਲੇ ਆ ਭੋਜੀਆਂ ਪਿੰਡ ਤੋਂ, ਜਿੱਥੇ ਫੋਨ ਆਇਆ ਵਾ ਪੰਜਵੜ, ਉੱਥੇ ਚੱਲੇ ਆ। ਇੱਥੇ ਦੱਸਦੇ ਆ ਭੋਜੀਆਂ ਪਿੰਡ ਦੀਆਂ ਮੜ੍ਹੀਆਂ ਦੇ ਵਿੱਚ ਬਜ਼ੁਰਗ ਰਹਿੰਦੇ ਆ ਤੇ ਉਹ ਇਸ ਟਾਈਮ ਤੇ ਹੈਗੇ ਨਹੀਂ ਆ, ਵਿਖਾ ਦਿਓ ਉਹਨਾਂ ਨੂੰ, ਇੱਥੇ ਰਹਿੰਦੇ ਉਹ ਰਾਤ ਨੂੰ। ਤੇ ਉਹ ਤੇ ਹੈਗੇ ਨਹੀਂ ਆ, ਪਰ ਅਸੀਂ ਉਹਨਾਂ ਦਾ ਕੰਬਲ ਰੱਖ ਚੱਲੇ ਆ ਵੀ ਜਿਹੜਾ ਆਣ ਕੇ ਉਹ ਵਰਤ ਸਕਣ। ਵੇਖ ਲਾ ਇੱਥੇ ਰਹਿੰਦੇ ਯਾਰ। ਲਓ ਜੀ, ਭੋਜੀਆਂ ਤੋਂ ਅਸੀਂ ਚੱਲੇ ਆ ਹੁਣ ਪੰਜਵੜ। ਉੱਥੇ ਵੀ ਦੱਸਣ ਡਏ ਵੀ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਕੋਲ ਸਾਧਨ ਕੋਈ ਹੈਗਾ ਹੀ ਨਹੀਂ ਲੈਣ ਜੋਗਾ, ਤੇ ਉੱਥੇ ਚੱਲੇ ਆ ਅਗਲੇ ਪਾਸੇ। ਲਓ ਜੀ, ਆਹ ਪਿੰਡ ਆ ਗਏ ਆਪਾਂ ਪੰਜਵੜ, ਤੇ ਇੱਥੇ ਲੋੜਵੰਦ ਜਿਹੜੇ ਬੰਦੇ ਉਹ ਆਪੇ ਪਹਿਲਾਂ ਹੀ ਵੀਰ ਨੇ ਲੈ ਆਂਦੇ ਆ। ਲਓ ਜੀ, ਇਹ ਆ ਪੰਜਵੜ ਪਿੰਡ ਤੇ ਇੱਥੇ ਜਿਹੜੇ ਵੀਰ ਨਹੀਂ ਤੁਰ ਫਿਰ ਸਕਦੇ, ਜਿਸ ਤਰ੍ਹਾਂ ਕੋਈ ਮਾਤਾ ਜੀ ਬਜ਼ੁਰਗ ਆ।
ਦੋ ਉਹਨੂੰ ਦੇ ਦਿਓ ਤੇ ਇੱਕ ਇਹਦਾ ਵੀਰ ਦਾ ਇਹਨੂੰ ਦੇ ਦਿਓ। ਇਹਦਾ ਉਹ ਆਇਆ ਨਹੀਂ ਤੇ
ਇੱਕ ਹੋਰ ਦੇ ਦਿਓ।
ਠੀਕ ਹੈ ਵੀਰ ਜੀ, ਚੰਗਾ ਜੀ, ਚੰਗਾ ਜੀ, ਓਕੇ।
ਲਓ ਜੀ, ਅਸੀਂ ਆ ਗਏ ਹਾਂ, ਪਿੰਡ ਦਾ ਨਾਮ ਹੈ ਸੁਰ ਸਿੰਘ ਤੇ ਇੱਥੇ ਵੀ ਲੋੜਵੰਦ ਜਿਹੜੇ ਜਿਨ੍ਹਾਂ ਨੂੰ, ਉਹਨਾਂ ਨੂੰ ਕੰਬਲ ਦੇ ਕੇ ਜਾਵਾਂਗੇ। ਤੇ ਮਾਤਾ ਜੀ ਆ ਨਾ ਇੱਥੇ?
ਹਾਂਜੀ।
ਅੱਛਾ ਜੀ, ਮਾਤਾ ਕਹਿੰਦੇ ਦੱਸਦੇ।
ਮਾਤਾ ਜੀ ਇਕੱਲੇ ਰਹਿੰਦੇ?
ਇਕੱਲੇ ਰਹਿੰਦੇ ਮਾਤਾ ਜੀ?
ਇੱਕ ਨਾਲ ਮੁੰਡਾ ਉਹ ਇੱਧਰ ਰਹਿੰਦਾ।
ਸਤਿ ਸ੍ਰੀ ਅਕਾਲ ਮਾਤਾ ਜੀ।
ਠੀਕ ਹੈ ਮਾਤਾ, ਹੋਰ
ਸਤਿ ਸ੍ਰੀ ਅਕਾਲ। ਨਹੀਂ ਨਹੀਂ, ਬਸ ਬਸ ਮਾਤਾ ਜੀ, ਚਾਹ ਦੀ ਨਹੀਂ ਲੋੜ।
ਲੈ ਮਾਤਾ ਕੰਬਲ।
ਲੱਤ ਟੁੱਟੀ ਸੀ।
ਅੱਛਾ, ਆਹ ਕਮਰਾ ਬਾਪੂ ਜੀ ਦਾ?
ਹਾਂ, ਆਹ ਕਮਰਾ।
ਅੱਛਾ ਅੱਛਾ।
ਚੱਜ ਨਾਲ ਵੇਖ ਲਓ।
ਵਿਖਾ ਦਿਓ ਇੱਕ।
ਚੱਜ ਨਾਲ ਫੋਟੋ ਖੜ ਲਾ ਲਓ।
ਕੋਈ ਨਹੀਂ, ਕੋਈ ਨਹੀਂ। ਲੱਤ ਟੁੱਟੀ ਉਹਨਾਂ ਦੀ? ਅੱਛਾ ਅੱਛਾ। ਕਿੱਥੇ ਗਏ ਕਿਤੇ?
ਆ ਵੇ ਇੱਥੇ ਬੈਠੇ।
ਕੋਈ ਗੱਲ ਨਹੀਂ, ਠੀਕ ਹੈ ਬਾਬਾ ਜੀ। ਬਸ ਬਸ ਬਾਬਾ ਜੀ, ਚਾਹ ਪਾਣੀ ਦੀ ਲੋੜ। ਇੱਧਰ ਕਹਿੰਦੇ ਮਾਤਾ ਜੀ ਰਹਿੰਦੇ ਇਕੱਲੇ। ਸਤਿ ਸ੍ਰੀ ਅਕਾਲ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਪੁੱਤ, ਅਸੀਂ ਤੇ ਦੋ ਮਾਵਾਂ ਧੀਆਂ ਤੇ ਦੋਵੇਂ ਹੀ ਸਿਰੋਂ ਨੇ। ਕੁੜੀ ਮੇਰੀ ਖਲੀਆਂ ਨੂੰ ਗਈ, ਏਡਾ ਹੀ ਉਹਦਾ ਮੁੰਡਾ ਵਾ ਤੇ ਏਡੀ ਕੁ ਗੁੜੀਆ।
ਅਜੇ ਮਾਤਾ ਜੀ, ਇਹ ਕੰਬਲ ਲੈ ਕੇ ਚੱਲਨੇ, ਕੋਈ ਨਹੀਂ, ਕੋਸ਼ਿਸ਼ ਕਰਾਂਗੇ ਤੁਹਾਡੇ ਲਈ, ਠੀਕ ਹੈ ਜੀ?
ਹਾਂਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੰਗਾ, ਚੰਗਾ ਮਾਤਾ ਜੀ। ਓਕੇ। ਮਾਤਾ ਨੂੰ ਤੇ ਰਾਸ਼ਨ ਦੀ ਵੀ ਲੋੜ ਹੈ ਨਾ, ਪੁੱਤ ਵੀ ਨਹੀਂ ਹੈਗਾ ਸਿਰ ਤੇ। ਲਓ ਬਾਪੂ ਜੀ। ਕੰਬਲ। ਅੱਛਾ ਅੱਛਾ ਜੀ।
ਮੈਨੂੰ ਥੋੜਾ ਜਿਹਾ ਉੱਚਾ ਸੁਣੀਦਾ ਆ।
ਅੱਛਾ ਅੱਛਾ।
ਹੋਰ ਨਹੀਂ ਗੱਲ।
ਨਹੀਂ ਨਹੀਂ, ਚਲੋ ਚੰਗਾ ਜੀ। ਹਾਂਜੀ।
ਕੋਈ ਨਾ ਬਾਬਾ ਜੀ, ਜਦੋਂ ਗਾਂਹ ਕਿਤੇ ਸਾਡਾ ਪਊਗਾ
ਹੱਥ ਤੇ ਕੋਈ ਚੱਕਰ ਨਹੀਂ ਆ।
ਜਿਹੜੀ ਜਿਹੜੀ ਚੀਜ਼ ਦੀ ਲੋੜ ਹੋਊਗੀ, ਆਪਾਂ ਸੌਦਾ ਪੱਤਾ ਪਹੁੰਚਾਇਆ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਬਾਬਾ ਜੀ, ਚੰਗਾ ਜੀ। ਹਾਂਜੀ ਹਾਂਜੀ, ਲਿਖ ਲਿਆ, ਲਿਖ ਲਿਆ, ਲਿਖ ਲਿਆ ਘਰ ਲਈ, ਕੋਈ ਗੱਲ ਨਹੀਂ। ਕਿਹੜੀ ਮਾਤਾ?
ਘਰ ਚਲ ਜਾਂਦੇ।
ਆ ਮਾਤਾ ਜੀ? ਕੋਈ ਨਹੀਂ ਮਾਤਾ ਜੀ। ਇਕੱਲੇ ਰਹਿੰਦੇ ਸੀ ਮਾਤਾ ਜੀ?
ਨਹੀਂ, ਦੋਵੇਂ ਜੀਅ ਪੁੱਤ ਅਸੀਂ ਤੇ ਮੁੰਡਾ।
ਅੱਛਾ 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 ਅੱਛਾ, ਠੀਕ ਹੈ, ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ, ਹਾਂਜੀ ਹਾਂਜੀ।
ਇੱਧਰ ਦੇ ਦੇ।
ਨਹੀਂ ਨਹੀਂ ਨਹੀਂ, ਤੁਹਾਡਾ ਵਾ, ਤੁਹਾਡਾ ਵਾ ਇਹ।
ਉਹ ਕੱਲਾ ਰਹਿੰਦਾ, ਉਹਦੇ ਘਰ ਤੇ ਵੇਖ ਲਓ ਵੀਰ ਜੀ ਨਾਲ ਦੇ।
ਤੁਹਾਡਾ ਵਾ ਇਹ ਮਾਤਾ ਜੀ, ਤੁਹਾਡਾ ਵਾ।
ਜੀ ਉਹਦਾ ਤੇ ਜੀ ਆ ਵੀਰ ਜੀ, ਇਹਦਾ ਘਰ ਵੀ।
ਘਰ ਕਿੱਥੇ ਆ? ਵਿਖਾ ਵੀਰ, ਘਰ ਵਿਖਾ ਘਰ। ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ ਪਵਨ।
ਹਾਂ, ਇਹਦਾ ਗਰੀਬ ਦਾ ਵਿਚਾਰੇ ਦਾ, ਕਿਹਦਾ ਵਿਚਾਰੇ ਦਾ।
ਕੋਈ ਗੱਲ ਨਹੀਂ ਬਾਬਾ ਜੀ, ਲਿਆ ਦਿੰਦੇ ਆਂ। ਇਕੱਲੇ ਰਹਿੰਦੇ ਜੀ? ਰੋਟੀ ਪਾਣੀ ਕਿੱਥੋਂ ਖਾਂਦੇ ਜੀ?
ਰੋਟੀ ਪਾਣੀ ਮਾਤਾ ਮੇਰੀ ਆਵੇ ਤੇ ਮੈਂ।
ਆਹ ਮਾਤਾ ਵਾ?
ਆਹੋ, ਦਿਹਾੜੀ।
ਇਹ ਦਾਦੀ ਹੈ ਕਿ ਮਾਤਾ ਵਾ?
ਮਾਤਾ ਆ ਤੇ
ਓ ਵੀਰ ਜੀ, ਠੀਕ ਹੈ ਜੀ।
ਬੜਾ ਤੁਹਾਡਾ ਪੁੰਨ ਵਾਲਾ ਕੰਮ ਕਰਨੇ ਤੁਸੀਂ ਤੇ। ਵਧੀਆ ਵਧੀਆ, ਮਹਾਰਾਜ ਕਿਰਪਾ ਕਰਨੇ, ਵਧੀਆ ਪੁੰਨ ਵਾਲਾ ਕੰਮ ਕਰਨੇ ਤੁਸੀਂ ਤੇ।
ਇਹ ਪਿੰਡ ਦੇ ਵਿੱਚ ਅਸੀਂ ਕਿਹਾ ਵੀ ਜਿਨ੍ਹਾਂ ਨੂੰ ਬਿਲਕੁਲ ਆਮਦਨ ਨਹੀਂ ਆਉਂਦੀ, ਸਾਧਨ ਨਹੀਂ ਹੈਗਾ, ਧੀਆਂ ਪੁੱਤ ਨਹੀਂ ਕੰਮ ਕਰਦੇ ਜਾਂ ਕਰ ਨਹੀਂ ਸਕਦੇ ਤੇ ਜਾਂ ਹਨਾ ਜਿਨ੍ਹਾਂ ਨੂੰ ਲੋੜ ਆ, ਉਹ ਬੰਦੇ ਦੱਸੋ। ਪਿੰਡ ਦੇ ਵਿੱਚ ਕਈ ਹੁੰਦੇ ਆ ਨਾ, ਜਿਸ ਤਰ੍ਹਾਂ ਸਾਨੂੰ ਵੀ ਦੇ ਦਿਓ, ਸਾਨੂੰ ਵੀ ਦੇ ਦਿਓ, ਉਹ ਹਿਸਾਬ ਚੱਲਣ ਡਿਆ ਵਾ, ਤਾਂ ਕਰਕੇ ਇੰਨਾ ਇਕੱਠ ਹੋ ਗਿਆ। ਬਾਕੀ ਕੋਈ ਚੱਕਰ ਨਹੀਂ ਆ, ਸਾਡਾ ਕੰਮ ਜਾਰੀ ਆ। ਅਸੀਂ ਉਹਨੂੰ ਦੇ ਦਿੰਦੇ ਆ ਬਿਲਕੁਲ ਜਿਹਨੂੰ ਲੋੜ ਆ, ਜਿਹਨੂੰ ਜਿਹੜੀ ਚੀਜ਼ ਦੀ ਲੋੜ ਆ। ਜਿਵੇਂ ਕਿ ਆਹ ਵੇਖੋ, ਕਈ ਇਹੋ ਜਿਹੀਆਂ ਥਾਵਾਂ ਤੇ ਵੀ ਰਹਿੰਦੇ ਆ।
ਆਵੇ ਮਾਤਾ ਦੋ ਦੇ। ਉਹਦੀ ਹਾਂ ਬਾਪੂ ਲੰਮੀ।
ਕੋਈ ਨਾ ਬਾਪੂ ਜੀ, ਇਹ ਗਾਂਹ ਵੀ ਕੋਈ ਲੋੜ ਲੂੜ ਸਾਡੇ ਹੋਊਗੀ ਨੀ, ਜੋ ਸਾਡੇ ਕੋਲ ਸਾਡੀ ਬਣਦੀ ਪੂਰੀ ਕਰਾਂਗੇ ਤੁਹਾਡੀ, ਕੋਈ ਨਾ।
ਘਰ 'ਚ ਕੌਣ ਕੌਣ ਆ? ਕੌਣ ਕੌਣ ਘਰ 'ਚ?
ਇਹ ਇਹਦਾ ਪਿਓ ਆ।
ਅੱਛਾ ਜੀ, ਪਿਓ ਆ ਤੇ ਭਰਾ ਆ। ਠੀਕ ਹੈ, ਠੀਕ ਹੈ। ਕੋਈ ਨਹੀਂ, ਕੋਈ ਨਹੀਂ। ਇੱਥੇ ਰਹਿੰਦੇ ਜੀ?
ਹਾਂ, ਇੱਥੇ ਰਹਿੰਦੇ ਆ।
ਠੀਕ ਹੈ।
ਮੁੰਡਾ ਲੇਬਰ ਲੂਬਰ ਦਾ ਦਿਹਾੜੀ ਦੱਪਾ ਹੀ। ਉਹ ਬਾਹਰ ਰਹਿੰਦੇ। ਹਾਂ, ਕੋਈ ਨਹੀਂ।
ਠੀਕ ਹੈ ਜੀ, ਚਲੋ ਚੰਗਾ ਜੀ। ਲਓ ਜੀ, ਅਸੀਂ ਆ ਗਏ ਆ ਕੰਬਲਾਂ ਦੀ ਸੇਵਾ ਕਰਕੇ ਤੇ ਵੀਰ ਭਰਾ ਜਿਹੜੇ ਵੀ ਸੀ ਨਾਲ ਆਪਣੇ, ਇਹਨਾਂ ਨੇ ਵੀ ਬੜੀ ਸੇਵਾ ਕਰਾਈ ਨਾਲ ਹਨਾ ਸਾਰੇ ਜਣਿਆਂ ਨੇ। ਤੇ ਹੁਣ ਆ ਗਏ ਆ ਉਹ ਲਵ ਵੀਰ ਦੇ ਘਰੇ। ਕੰਬਲ ਅਜੇ ਹੋਰ ਵੀ ਹੈਗੇ ਆਪਣੇ ਕੋਲ, ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਆ ਉਹ ਦੱਸ ਸਕਦਾ ਵਾ। ਤੇ ਇਹੀ ਆਪਣਾ ਅੱਜ ਦਾ ਵਲੌਗ, ਜੇ ਚੰਗਾ ਲੱਗੂ ਤਾਂ ਲਾਈਕ ਸ਼ੇਅਰ ਕਰ ਦਿਓ। ਚੰਗਾ ਜੀ, ਸਤਿ ਸ੍ਰੀ ਅਕਾਲ।